ਸਰ ਜ਼ਿਲ੍ਹਾੰਦਰ ਭਟੇਡਾ ਮੁਹਾਲੀ ਹੁਣ ਇੱਕ ਦਾ ਹੋਰ ਸ਼ਹਿਰ ਹੈ ਜਿਹਦੇ ਵਿੱਚ ਹੁਣ ਡੀਐਨਏ ਟੈਸਟ ਇਹਨਾਂ ਪਹਾਰੀਆਂ ਤੇ ਕਰਾਉਣ ਜਾ ਰਿਹਾ ਹੈ ਤੁਸੀਂ ਦੇਖੋ ਜਦੋਂ ਬੱਚਾ ਥੱਕਿਆ ਹੁੰਦਾ ਮੈਲਾ ਨੇ ਉਹ ਜਾਂ ਤਾਂ ਬਰੋਸ਼ੇ ਦੀ ਹਾਲਾਤ ਦੇ ਵਿੱਚ ਹੋਊਗਾ ਜਾਂ ਬਿਮਾਰੀ ਦੀ ਹਾਲਾਤ ਦੇ ਵਿੱਚ ਹੋਊਗਾ ਜਾਂ ਉਹਦੇ ਹੱਥਾਂ ਪੈਰਾਂ ਤੇ ਚੱਕਮ ਹੋਏ ਹੋਣਗੇ ਮੈਂ ਸਹੀ ਇਧਾ ਕੋ ਇਹਦਾ ਮਤਲਬ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਡਰਗ ਜਿਹੜੀ ਆ ਉਹ ਛੋਟੇ ਛੋਟੇ ਬੱਚਿਆਂ ਨੂੰ ਦੇ ਦਿੰਦੇ ਆ ਤੇ ਬਾਅਦ ਉਹਨਾਂ ਨੂੰ ਗਰਮੀ ਤੇ ਸਾਦੀ ਤੇ ਰੰਗੇ ਹੀ ਝੱਕੇ ਚੌਂਕਾ ਦੇ ਵਿੱਚ ਖੜਦੇ ਆ ਸਾਈਕੋਲੋਜੀਕਲ ਪ੍ਰੈਸ਼ਰ ਬਣਾਉਂਦੇ ਆ ਕਿ ਲੋਕਾਂ ਨੂੰ ਤਰਸ ਆਵੇ ਦਇਆ ਆਵੇ ਤੇ ਫਿਰ ਲੋਕੀ ਇਹਨਾਂ ਨੂੰ ਪੈਸੇ ਦੇ ਦੇਣ। ਇਹ ਲੋਰ ਦਾ ਬੱਚਿਆਂ ਦਾ ਫਿਜ਼ੀਕਲ ਐਕਸਪਲੋਇਟੇਸ਼ਨ ਵੀ ਕਰਦੇ ਆ ਸੈਕਸ਼ੂਅਲ ਐਕਸਪਲੋਇਟੇਸ਼ਨ ਵੀ ਕਰਦੇ ਆ। ਕਟ ਐਪ ਦੇ ਬੱਚੇ ਹੁੰਦੇ ਆ ਤੇ ਫਿਰ ਉਹਨਾਂ ਨੂੰ ਇਹ ਜੋਤਲ ਕਰਕੇ ਸਾਟ ਲਾ ਕੇ ਅੰਗ ਹੀ ਢਾ ਕੇ ਜਬਰਨ ਉਹਨਾਂ ਨੂੰ ਠੀਕ ਮਨਾਉਂਦੇ ਆ। ਕਪੀਆ ਜੱਟੀਆਂ ਦੀ ਵੀ ਬਹੁਤ ਸਾਰੀਆਂ ਰਿਪੋਰਟਸ ਨਿਕੀ ਆ ਜਿਹੜਾ ਮਾਫੀਆ ਹੈ ਇਹ ਗੁਪਤ ਜਾਣਕਾਰੀਆਂ ਵੀ ਲੋਕਾਂ ਨੂੰ ਪ੍ਰਦਾਨ ਕਰਦਾ ਲੋਕਾਂ ਦੀ ਰੇਖੀ ਵੀ ਕਰਦੇ ਆ। ਇਸ ਵੇਲੇ ਮੈਂ ਸ੍ਰੀ ਗੁਰੂ ਰਾਮਦਾਸ ਨਗਰੀ ਸ੍ਰੀ ਅਮ੍ਰਿਤਸਰ ਵਿਖੇ ਮੌਜੂਦ ਹਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇੱਕ ਟੌਪਿਕ ਲੈ ਕੇ ਆਇਆ ਜੋ ਕਿ ਜਨਤਾ ਦੇ ਲਈ ਲਾਹੇਵੰਦ ਹੋਏਗਾ ਕਿਉਂਕਿ ਇਹ ਟੌਪਿਕ ਬਹੁਤ ਮਹੱਤਵਪੂਰਨ ਬਣ ਚੁੱਕੇ ਆ ਤੇ ਅੱਜ ਅੰਮ੍ਰਿਤਸਰ ਦੀ ਗੱਲ ਕਰ ਰਹੇ ਆ ਤਾਂ ਸ੍ਰੀ ਗੁਰੂ ਰਾਮਦਾਸ ਨਗਰੀ ਦੀ ਸੁੰਦਰਤਾ ਦੀ ਗੱਲ ਕੀਤੀ ਜਾਵੇ ਤਾਂ ਬਕੂਬੀ ਹੈ ਕੋਈ ਇਸ ਦੀ ਤਾਰੀਫ ਜਿਹੜੀ ਹੈ ਉਹ ਨਿੰਦਿਆ ਨਹੀਂ ਕਰੇਗਾ ਮਗਰ ਇੱਕ ਚੀਜ਼ ਜੋ ਇਫੈਕਟ ਪਾ ਰਹੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਕਿ ਮੋੜਾਂ ਦੇ ਉੱਤੇ ਜਿਹੜੇ ਬੈਗਰ ਮਾਫੀਆ ਆ ਉਹ ਕਿਤੇ ਨਾ ਕਿਤੇ ਜਿਹੜਾ ਅਸਰ ਜ਼ਰੂਰ ਦਿਖਾ ਰਿਹਾ ਤੇ ਛਾਪ ਜਿਹੜੀ ਹੈ ਦੇਸ਼ ਵਿਦੇਸ਼ ਦੇ ਵਿੱਚ ਮਾਰੀ ਜਾ ਰਹੀ ਕਿਉਂਕਿ ਸ੍ਰੀ ਗੁਰੂ ਰਾਮਦਾਸ ਨਗਰੀ ਇੱਕ ਐਸੀ ਨ ਰੋਜ਼ ਦੀ ਗਿਣਤੀ ਦੇ ਵਿੱਚ ਲੱਖਾਂ ਦੀ ਦਰਦ ਦੇ ਵਿੱਚ ਟੂਰਿਸਟ ਪਹੁੰਚਦੇ ਨੇ ਮਗਰ ਇੱਕ ਛਾਪ ਜਿਹੜੀ ਗੰਦੀ ਜਾ ਰਹੀ ਹੈ ਹਰ ਮੋੜ ਦੇ ਉੱਤੇ ਜਿਹੜਾ ਉਹ ਬੈਗਰ ਮਾਫੀਆ ਜਿਹੜਾ ਦਿਖਾਈ ਦਿੰਦਾ ਹੈ ਤੇ ਬੈਗਰ ਜਿਹੜੇ ਮੰਗਦੇ ਹੋਏ ਦਿਖਾਈ ਦਿੰਦੇ ਨੇ ਮਗਰ ਇਸ ਟਾਪਿਕ ਨੂੰ ਲੈ ਕੇ ਅ ਇੰਜੀਨੀਅਰ ਪਵਨ ਸ਼ਰਮਾ ਜੀ ਵੱਲੋਂ ਇੱਕ ਆਵਾਜ਼ ਚੱਕੀ ਗਈ ਹੈ ਜਿਸ ਤਹਿਤ ਕਿ ਹੁਣ ਪੰਜਾਬ ਸਰਕਾਰ ਉੱਤੇ ਵੀ ਜਿਹੜੀ ਨਿਗਾਹ ਪੰਜਾਬ ਸਰਕਾਰ ਦੀ ਇਸ ਉੱਤੇ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਡੀਐਨਏ ਟੈਸਟ ਦੀ ਸ਼ੁਰੂਆਤ ਜਿਹੜੀ ਹੋਵੇਗੀ ਫਿਲਹਾਲ ਅਸੀਂ ਗੱਲਬਾਤ ਕਰਦੇ ਹਾਂ ਸਾਡੇ ਨਾਲ ਇੰਜੀਨੀਅਰ ਪਵਨਦੀਪ ਸ਼ਰਮਾ ਜੀ ਮਜੂਰ ਨੇ ਸਰ ਇਸ ਸੋਚ ਕਦੋਂ ਆਈ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ ਬੈਗਰ ਮਾਫੀਆ ਵੀ ਚੱਲ ਸਕਦਾ ਹੈ ਇਹ ਕਦੋਂ ਸੋਚ ਆਉਂਦੀ ਹੈ ਕਿਉਂਕਿ ਤੁਸੀਂ ਨਿਰੰਤਰ ਜਿਹੜੀ ਕੋਸ਼ਿਸ਼ਾਂ ਨੇ ਜਾਰੀ ਰੱਖੀਆਂ ਸੀ ਇਸ ਵਾਰ ਮਾਨਵ ਜੀ ਆਪ ਜੀ ਦਾ ਧੰਨਵਾਦ ਹੈ ਬਹੁਤ ਇੱਕ ਇੰਪੋਰਟੈਂਟ ਵਿਸ਼ਾ ਜਿਸ ਤਰ੍ਹਾਂ ਕਿ ਤੁਸੀਂ ਬਰੀਫਲੀ ਦੱਸੇ ਦਿੱਤਾ ਹੈ ਕਿ ਗੁਰੂ ਨਗਰੀ ਅੰਮ੍ਰਿਤਸਰ ਉਹ ਧਰਤੀ ਹੈ ਜਿੱਥੋਂ ਦੇਸ਼ਾਂ ਵਿਦੇਸ਼ਾਂ ਤੋਂ ਪਿਲਗ੍ਰਿਮਸ ਆਉਂਦੇ ਆ ਟੂਰਿਸਟ ਆਉਂਦੇ ਆ ਔਰ ਅੰਤਰਰਾਸ਼ਟਰੀ ਪੱਧਰ ਦੀ ਇੱਕ ਨਗਰੀ ਹੈ ਔਰ ਬਾਰਡਰ ਸਟੇਟ ਵੀ ਹੈ ਬਾਰਡਰ ਸਿਟੀ ਵੀ ਹੈ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਪਿਖਾਰੀ ਮਾਫੀਆ ਇਹ ਇਨਾ ਵੱਡੀ ਤਦਾਦ ਦੇ ਉੱਤੇ ਸਰਗਰਮ ਹੈ ਹਰ ਚੌਕ ਚਰਾਹੇ ਦੇ ਉੱਪਰ ਇਸ ਭਿਖਾਰੀ ਮਾਫੀਆ ਨੇ ਆਪਣਾ ਕਬਜ਼ਾ ਕਰ ਲਿਆ ਕਿਸੇ ਧਾਰਮਿਕ ਸਥਾਨ ਤੇ ਚਲੇ ਜਾਓ ਹਰਮੰਦਰ ਸਾਹਿਬ ਚਲੇ ਜਾਓ ਦਰਗਾਹਾਂ ਤੀਰਥਰਜਾਓ ਹਰ ਸਰਾਉਂਡਿੰਗਸ ਉੱਪਰ ਜ਼ਬਰਨ ਇਹ ਭਿਖਾਰੀ ਮਾਫੀਆ ਕੋਸ ਜਾਂਦਾ ਈਵਨ ਕਿ ਲੋਕਾਂ ਦੇ ਪ੍ਰਾਈਵੇਟ ਪ੍ਰੈਮਿਸਿਸ ਦੇ ਵਿੱਚ ਵੀ ਇਹ ਜਿਹੜਾ ਮਾਫੀਆ ਹੈ ਇਹ ਜ਼ਬਰਦਸਤੀ ਐਂਟਰ ਕਰ ਜਾਂਦਾ ਔਰ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਹੁਣ ਅਸੀਂ ਇਸ ਪ੍ਰੋਮਿਨੈਂਟ ਨੋਬਿਲਟੀ ਚੌਂਕ ਦੇ ਉੱਪਰ ਵੀ ਖੜੇ ਆ ਇੱਥੇ ਵੀ ਵੱਡੀ ਤਦਾਦ ਦੇ ਵਿੱਚ ਮਾਫੀਆ ਹੈਗਾ ਔਰ ਇਹ ਸੜਕਾਂ ਦੇ ਉੱਪਰ ਕਾਰਾਂ ਦੇ ਅੱਗੇ ਆ ਕੇ ਖੜੇ ਹੋ ਜਾਂਦੇ ਆ ਟ੍ਰੈਫਿਕ ਕੰਜੈਸ਼ਨ ਕ੍ਰੀਏਟ ਕਰਦੇ ਆ ਟ੍ਰੈਫਿਕ ਫਲੋ ਨੂੰ ਡਿਸਟੋਰਟ ਕਰਦੇ ਆ ਬਹੁਤ ਵੱਡੀ ਪਰੇਸ਼ਾਨੀ ਦਾ ਸਬਾਬੇ ਬਣ ਗਿਆ ਔਰ ਇਸ ਤੋਂ ਇਲਾਵਾ ਤੁਸੀਂ ਪੂਰੀ ਅੰਤਰਰਾਸ਼ਟਰੀ ਪੱਧਰ ਦੀ ਜੇ ਅਸੀਂ ਗੱਲ ਕਰੀਏ ਦੇਸ਼ ਦੀ ਵੀ ਗੱਲ ਕਰ ਲਈਏ ਤੇ ਭਿਖਾਰੀਆਂ ਇੰਨੀ ਵੱਡੀ ਕਮਾਈ ਕਰਦੇ ਆ ਕਿ ਭਰਤ ਜੈਨ ਨਾਮ ਦਾ ਭਿਖਾਰੀ ਇੱਕ ਬੰਬਈ ਦੇ ਵਿੱਚ 7.5 ਕਰੋੜ ਰੁਪਏ ਤੋਂ ਵੱਧ ਐਸਟ ਉਹਦੇ ਬੈਂਕ ਖਾਤਿਆਂ 'ਚੋਂ ਮਿਲੇ ਲక్ష్ਮੀ ਦਾਸ ਸੰਭਾਜੀ ਕਾਲੇ ਇਹ ਸਾਰੀਆਂ ਉਦਾਹਰਣਾਂ ਨੇ ਕਿ ਇਹਨਾਂ ਨੇ ਕਰੋੜਾਂ ਰੁਪਇਆ ਸਿਰਫ ਹੀਕ ਮੰਗ ਕੇ ਹੀ ਕਮਾ ਲਿਆ ਤੁਸੀਂ ਇਹ ਦੇਖੋ ਕਿ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਕੇਂਦਰ ਸਰਕਾਰ ਦੇ ਡਿਪਾਰਟਮੈਂਟ ਆਫ ਸੋਸ਼ਲ ਜਸਟਿਸ ਐਂਡ ਇੰਪਾਰਟਮੈਂਟ ਗਵਰਨਮੈਂਟ ਆਫ ਇੰਡੀਆ ਵੱਲੋਂ ਇੱਕ ਇਨੀਸ਼ੀਏਸ਼ਨ ਲਾਂਚ ਕੀਤਾ ਗਿਆ ਸੀ ਸਮਾਈਲ ਜਿਹਦਾ ਮਤਲਬ ਹੈ ਸਪੋਰਟ ਫਾਰ ਮਾਰਜਨਲਾਈਜ਼ਡ ਇੰਡੀਵਿਜੂਅਲ ਫਾਰ ਲਾਈਵਲੀਹੂਡ ਐਂਡ ਐਂਟਰਪ੍ਰਾਈਜ਼ ਸੋ ਉਹ ਸਾਰੇ ਪ੍ਰੋਜੈਕਟ ਦੇ ਤਹਿਤ ਹੁਣ ਜਦੋਂ ਅਸੀਂ ਪੁਆਇੰਟ ਰੇਜ਼ ਕੀਤਾ ਆਵਾਜ਼ ਬੁਲੰਦ ਕੀਤੀ ਔਰ ਭਾਰੀ ਸਮਰਥਨ ਮੀਡੀਆ ਦਾ ਮਿਲਿਆ ਆਮ ਪੰਜਾਬੀਆਂ ਦਾ ਮਿਲਿਆ ਪੰਜਾਬੀਆਂ ਦੇ ਵੀ ਮਸਕੇ ਜਾਵਾ ਕਿ ਜਿਹਦੀ ਸਪੋਰਟ ਕਰਦੇ ਆ ਪੂਰੀ ਕਰਦੇ ਆ ਚੰਗੇ ਵਿਸ਼ੇ ਤੋਂ ਪੰਜਾਬੀ ਪਿੱਛੇ ਨਹੀਂ ਹਟਦੇ ਸੋ ਉਹ ਜੇ ਆਵਾਜ਼ ਬੁਲੰਦ ਕੀਤੀ ਮੈਂ ਕਦੀ ਵੀ ਇਹ ਨਹੀਂ ਕਿਹਾ ਵੀ ਮੈਂ ਕੀਤੀ ਮੈਂ ਕਹਿੰਦਾ ਇਹ ਕਹਿ ਰਿਹਾ ਕਿ ਪਬਲਿਕ ਦੀ ਆਵਾਜ਼ ਹੀ ਸੀ ਪਬਲਿਕ ਨੇ ਹੀ ਸਪੋਰਟ ਕੀਤਾ ਤੇ ਇਹ ਗੱਲ ਇਹ ਖੜਾਕ ਪੰਜਾਬ ਸਰਕਾਰ ਦੇ ਕੰਨਾਂ ਤੱਕ ਵੀ ਪਹੁੰਚ ਗਿਆ ਹੁਣ ਜਿਹੜੇ ਮਹਿਲਾ ਵਿਕਾਸ ਮੰਤਰੀ ਵੀ ਨੇ ਬਾਲ ਵਿਕਾਸ ਮੰਤਰੀ ਨੇ ਡਾਕਟਰ ਬਲਜੀਤ ਕੌਰ ਉਹਨਾਂ ਨੇ ਵੀ ਇੱਕ ਬਿਆਨ ਜਾਰੀ ਕਰ ਦਿੱਤਾ ਕਿ ਹੁਣ ਜਿਹੜਾ ਸਮਾਈਲ ਦੇ ਤਹਿਤ ਪੰਜਾਬ ਦੇ ਪੰਜ ਸ਼ਹਿਰਾਂ ਦੇ ਵਿੱਚ ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਜਲੰਧਰ ਬਠਿੰਡਾ ਮੁਹਾਲੀ ਹੋਰ ਇੱਕ ਦਾ ਹੋਰ ਸ਼ਹਿਰ ਹੈ ਜਿਹਦੇ ਵਿੱਚ ਹੁਣ ਡੀਐਨਏ ਟੈਸਟ ਇਹਨਾਂ ਭਖਾਰੀਆਂ ਦੇ ਕਰਾਉਣ ਜਾ ਰਿਹਾ ਜਿਹੜੇ ਬੱਚੇ ਇਹਨਾਂ ਮਹਿਲਾਵਾਂ ਨੇ ਆਮ ਤਾਰ ਹੀ ਚੱਕੇ ਹੁੰਦੇ ਆ ਤੁਸੀਂ ਦੇਖੋ ਜਦੋਂ ਬੱਚਾ ਚੱਕਿਆ ਹੁੰਦਾ ਮਹਿਲਾ ਨੇ ਉਹ ਜਾਂ ਤਾਂ बेहोਸ਼ੀ ਦੀ ਹਾਲਾਤ ਦੇ ਵਿੱਚ ਹੋਊਗਾ ਜਾਂ ਬਿਮਾਰੀ ਦੇ ਹਾਲਾਤ ਦੇ ਵਿੱਚ ਹੋਊਗਾ ਜਾਂ ਉਹਦੇ ਹੱਥਾਂ ਪੈਰਾਂ ਤੇ ਜ਼ਖਮ ਹੋਏ ਹੋਣਗੇ ਹਮੇਸ਼ਾ ਹੀ ਇਦਾਂ ਕਿਉਂ ਹੁੰਦਾ ਇਹਦਾ ਮਤਲਬ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਡਰੱਗ ਜਿਹੜੀ ਆ ਉਹ ਛੋਟੇ ਛੋਟੇ ਬੱਚਿਆਂ ਨੂੰ ਦੇ ਦਿੰਦੇ ਆ ਤੇ ਬਾਅਦ ਉਹਨਾਂ ਨੂੰ ਗਰਮੀ 'ਚ ਸਰਦੀ 'ਚ ਨੰਗੇ ਹੀ ਚੱਕ ਕੇ ਚੌਂਕਾ ਦੇ ਵਿੱਚ ਖੜਦਦੇ ਆ ਸਾਈਕੋਲੋਜੀਕਲ ਪ੍ਰੈਸ਼ਰ ਲੋਕਾਂ ਦੇ ਬਣਾਉਂਦੇ ਆ ਕਿ ਲੋਕਾਂ ਨੂੰ ਤਰਸ ਆਵੇ ਦਇਆ ਆਵੇ ਤੇ ਫਿਰ ਲੋਕੀ ਇਹਨਾਂ ਨੂੰ ਪੈਸੇ ਦੇ ਦੇਣ ਤੇ ਉਹਦੇ ਨਾਲ ਫਿਰ ਬੱਚਿਆਂ ਨੂੰ ਅੱਗੇ ਯੂਟਿਲਾਈਜ਼ ਕਰਕੇ ਐਕਸਪਲੋਇਟ ਕਰਕੇ ਬਹੁਤ ਵੱਡੀ ਕਮਾਈਏ ਕਰ ਰਹੇ ਹੁੰਦੇ ਆ ਇਸੇ ਅੰਮ੍ਰਿਤਸਰ ਦੇ ਨੋਬਿਲਟੀ ਚੌਂਕ ਦੇ ਉੱਪਰ ਕਈ ਦੁਕਾਨਦਾਰ ਇਸ ਗੱਲ ਦੇ ਗਵਾਹ ਨੇ ਕਿ ਇੱਕ ਇੱਕ ਬੱਚਾ ਹਜ਼ਾਰ ਰੁਪਏ ਦਾ ਪਾਣ ਡੇਲੀ ਉਹਨਾਂ ਕੋਲ ਲੈ ਕੇ ਆ ਜਾਂਦਾ ਤੇ ਤੁਸੀਂ ਅੰਦਾਜ਼ਾ ਲਗਾਓ ਤੀ ਇਸ ਚੌਂਕ ਦੇ ਉੱਤੇ ਜੇ 30 ਤੋਂ 40 ਭਿਖਾਰੀ ਹੋਣ ਤੇ ਹਜ਼ਾਰ ਰੁਪਏ ਪਰ ਬੰਦਾ ਗਿਣ ਲਓ ਤੇ 40-50 ਹਜ਼ਾਰ ਰੁਪਏ ਦਾ ਪਰ ਡੇ ਬਿਜ਼ਨਸ ਇੱਥੋਂ ਕਰਦੇ ਆ ਫਿਰ ਇਹਦੇ ਨਾਲ ਜਿਹੜਾ ਮਿਹਨਤ ਕਾਸ਼ਿਆ ਪੱਲੇ ਦਾ ਰਿਆ ਜਿਹੜਾ ਕੋ ਲੇਬਰ ਕਰਦਾ ਰਿਕਸ਼ਾ ਚਲਾਉਂਦਾ ਆਟੋ ਚਲਾਉਂਦਾ ਉਹਨੂੰ ਤੇ ਫਸੀ ਅਸੀਂ ਆਪ ਹੀ ਡੀਮੋਰਾਲਾਈਜ਼ ਕਰ ਰਹੇ ਆਂ ਕਿ ਤੁਸੀਂ ਇਹ ਕੰਮ ਕਰੋਗੇ ਤੇ ਪੈਸੇ ਕਮਾਈ ਘਟਿਆ ਪਰ ਜੇ ਭੀਖ ਮੰਗੋਗੇ ਤੇ ਕਮਾਈ ਵਧਿਆ ਔਰ ਇਹਦੇ ਵਿੱਚ ਬਹੁਤ ਸਾਰੀਆਂ ਰਿਪੋਰਟਸ ਆਉਂਦੀਆਂ ਕਿ ਇਹ ਲੋਕ ਬੱਚਿਆਂ ਦਾ ਫਿਜ਼ੀਕਲ ਐਕਸਪਲੋਇਟੇਸ਼ਨ ਵੀ ਕਰਦੇ ਆ ਸੈਕਸ਼ੂਅਲ ਐਕਸਪਲੋਇਟੇਸ਼ਨ ਵੀ ਕਰਦੇ ਆ ਔਰ ਕਈ ਅੰਤਰਰਾਸ਼ਟਰੀ ਪੱਧਰ ਦੀ ਮੂਵੀਆਂ ਵੀ ਦਰਸਾਇਆ ਗਿਆ ਕਿ ਕਿਡਨੈਪਡ ਬੱਚੇ ਹੁੰਦੇ ਆ ਤੇ ਫਿਰ ਉਹਨਾਂ ਨੂੰ ਇਹ ਚੋਟਲ ਕਰਕੇ ਸੱਟ ਲਾ ਕੇ ਅੰਗ ਹੀਣ ਬਣਾ ਕੇ ਜ਼ਬਰਨ ਉਹਨਾਂ ਕੋ ਭੀਖ ਮੰਗਾਉਂਦੇ ਆ ਸੋ ਉਹੀ ਮਾਮਲੇ ਚਾਈਲਡ ਟ੍ਰੈਫਿਕਿੰਗ ਦੇ ਸਾਡੇ ਸਾਹਮਣੇ ਆ ਰਹੇ ਜਿਹਦੇ ਵਿੱਚ ਭਾਰਤ ਸਰਕਾਰ ਬਹੁਤ ਸੀਰੀਅਸ ਆ ਔਰ ਪੰਜਾਬ ਸਰਕਾਰ ਦੇ ਕੰਨਾਂ ਤੱਕ ਵੀ ਆਪ ਜੀ ਦੇ ਰਾਈ ਉਹ ਖੜਾਕ ਪਹੁੰਚ ਗਿਆ ਤੇ ਪੰਜਾਬ ਦੇ ਵਿੱਚ ਵੀ ਹੁਣ ਡੀਐਨਏ ਦਾ ਪ੍ਰੋਸੈਸ ਸ਼ੁਰੂ ਹੋਣ ਜਾ ਰਿਹਾ। ਪੰਨ ਜੀ ਇੱਕ ਸਵਾਲ ਹੈ ਕਿ ਚੰਗੇ ਪਲੇ ਜਿਹੜੇ ਲੋਕ ਨੇ ਉਹ ਵੀ ਪੀਖ ਮੰਗਦੇ ਹੋਏ ਦਿਖਾਈ ਦਿੰਦੇ ਨੇ ਇਸ ਦੇ ਉਲਟ ਗੱਲ ਕਰਾਂ ਤਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਜਾਂ ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਮੌਕੇ ਦੀਆਂ ਸਰਕਾਰਾਂ ਵੱਲੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੁਹਿੰਮ ਐ ਜੋ ਕਿ ਲੋਕਾਂ ਨੂੰ ਫ੍ਰੀ ਐਜੂਕੇਸ਼ਨ ਹੋ ਜੇ ਫ੍ਰੀ ਖਾਣ ਪੀਣ ਹੋ ਜੇ ਸਭ ਕੁਝ ਆ ਫਿਰ ਉਸ ਦੇ ਬਾਵਜੂਦ ਜਿਹੜੀ ਪੀਖ ਹੈ ਉਹ ਕਿਉਂ ਮੰਗਣ ਦੇ ਮਜਬੂਰ ਨੇ ਇੱਕ ਤੇ ਬਹੁਤ ਖਤਰਨਾਕ ਗੱਲ ਹੈ ਕਿ ਮੈਂ ਦੱਸਿਆ ਕਿ ਬਾਰਡਰ ਸਿਟੀ ਵੀ ਆ ਬਾਰਡਰ ਸਟੇਟ ਵੀ ਆ ਹੂਫੀਆ ਏਜੰਸੀਆਂ ਨੇ ਵੀ ਬਹੁਤ ਸਾਰੀਆਂ ਰ ਇਹ ਗੁਪਤ ਜਾਣਕਾਰੀਆਂ ਵੀ ਲੋਕਾਂ ਨੂੰ ਪ੍ਰਦਾਨ ਕਰਦਾ ਹੈ ਲੋਕਾਂ ਦੀ ਰੇਖੀ ਵੀ ਕਰਦੇ ਆ ਦੂਸਰੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਕਿ ਜਿਹੜੀ ਇੰਡੀਅਨ ਹਿਊਮਨ ਰਾਈਟਸ ਕਮਿਸ਼ਨ ਆ ਉਹਨੇ ਇੱਕ ਡੇਟਾ ਜਾਰੀ ਕੀਤਾ ਸੀ ਕੁਝ ਸਾਲ ਪਹਿਲਾਂ ਕਿ ਕਰੀਬ 40000 ਤੋਂ ਵੱਧ ਬੱਚੇ ਪੂਰੇ ਦੇਸ਼ ਦੇ ਵਿੱਚ ਕਿਡਨਾਪ ਹੁੰਦੇ ਆ ਅਬਡਕਟ ਹੁੰਦੇ ਆ ਮਿਸਿੰਗ ਹੁੰਦੇ ਆ ਜਿਨ੍ਹਾਂ ਵਿੱਚੋਂ 12000 ਪਲੱਸ ਦੇ ਆਪਣੇ ਮਾਪਿਆਂ ਨੂੰ ਵਾਪਸ ਮਿਲਦਾ ਹੀ ਨਹੀਂ ਫਿਰ ਉਹ ਵੀ ਖੱਛਾ ਜਤਾਇਆ ਗਿਆ ਕਿ ਉਹ ਕਿੰਨਾ ਕੋਲ ਜਾਂਦੇ ਆ ਇਦਾਂ ਦੇ ਬੈਗਿੰਗ ਕਾਰਟਲਸ ਫਿਰ ਮਾਫੀਆ ਕੋਲ ਪਹੁੰਚਾਉਂਦੇ ਆ ਤੇ ਕਿਸੇ ਦੇ ਬੱਚੇ ਕੋਲੋਂ ਜ਼ਬਰਨ ਭੀਖ ਮੰਗਾਉਂਦੇ ਆ ਇਹ ਵੀ ਆਉਂਦਾ ਔਰ ਤੁਸੀਂ ਅੱਗੇ ਗੱਲ ਕੀਤੀ ਕਿ ਜਿੱਥੇ ਇੰਨੇ ਵੱਡੀਆਂ ਸਕੀਮਜ਼ ਸਰਕਾਰਾਂ ਚਲਾਉਂਦੀਆਂ ਮਨਰੇਗਾ ਸਕੀਮ ਹੈ ਜੇ ਕਿਸੇ ਨੇ ਕੰਮ ਕਰਨਾ ਉਹਦੇ ਰਹਾ ਤੁਹਾਨੂੰ ਰੋਜ਼ਗਾਰ ਮਿਲ ਜਾਂਦਾ ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਤੇ ਰਾਈਟ ਟੂ ਐਜੂਕੇਸ਼ਨ ਤਹਿਤ ਉਹਨੂੰ 14 ਸਾਲ ਦੀ ਉਮਰ ਤੱਕ ਤਾਂ ਵੈਸੇ ਹੀ ਪੜ੍ਹਾਈ ਫ੍ਰੀ ਹੈ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਵੀ ਇਹ ਹੈਗਾ ਫਿਰ ਉੱਥੇ ਮਿੱਡੇ ਮੀਲ ਸਕੀਮ ਮਿਲਦੀ ਆ ਫਿਰ ਕੱਪੜੇ ਮਿਲਦੇ ਆ ਖਾਣ ਪੀਣ ਨੂੰ ਮਿਲਦਾ ਕਿਤਾਬਾਂ ਫ੍ਰੀ ਮਿਲਦੀਆਂ ਯੂਨੀਫਾਰਮ ਫ੍ਰੀ ਮਿਲ ਜਾਂਦੀ ਆ ਤੇ ਫਿਰ ਇਹਨਾਂ ਬੱਚਿਆਂ ਨੂੰ ਪੜਾਇਆ ਕਿਉਂ ਨਹੀਂ ਜਾਂਦਾ ਗੱਲ ਫਿਰ ਉਹ ਹੀ ਆ ਗਈ ਉਹ ਸੋਚਦੇ ਨੇ ਕਿ ਇਹਨਾਂ ਨੂੰ ਆਪਣੇ ਰਾਹੀਂ ਪਾ ਕੇ ਹਰ ਤਰ੍ਹਾਂ ਦੀ ਐਕਸਪਲੋਇਟੇਸ਼ਨ ਬੱਚਿਆਂ ਦੀ ਕਰ ਲਈਏ ਇਹ ਬੱਚਿਆਂ ਦੇ ਕੋਈ ਪਰਿਵਾਰਕ ਜੀ ਨਹੀਂ ਆ ਬੱਚਿਆਂ ਦੇ ਦੁਸ਼ਮਣ ਆ ਉਹਨਾਂ ਨੂੰ ਇਹ ਲੋਕਾਂ ਨੂੰ ਇਮੋਸ਼ਨਲ ਫੂਲ ਬਣਾਉਣ ਵਾਸਤੇ ਯੂਟਲਾਈਜ਼ ਕਰਦੇ ਆ ਸਕੂਲ ਭੇਜਣਗੇ ਤੇ ਉਹ ਚੰਗੇ ਨਾਗਰਿਕ ਬਣਨਗੇ ਦੇਸ਼ ਦੇ ਵਿੱਚ ਭਵਿੱਖ 'ਚ ਇੰਜੀਨੀਅਰ ਬਣਨਗੇ ਡਾਕਟਰਸ ਬਣਨਗੇ ਸਾਇੰਟਿਸਟ ਬਣ ਜਾਣਗੇ ਕੋਈ ਪੱਤਰਕਾਰ ਵੀ ਬਣ ਜਾਏਗਾ ਚੰਗਾ ਪਰ ਉਹਨਾਂ ਦੇ ਅਗਲੇ ਫਿਊਚਰ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਇਹ ਭੀਖ ਮੰਗਾਉਂਦੇ ਆ ਉਹਨਾਂ ਨੂੰ ਡਿਸਮੈਂਟਲ ਕਰਦੇ ਆ ਉਹਨਾਂ ਨੂੰ ਬਿਮਾਰੀ ਦੀ ਹਾਲਾਤ ਦੇ ਵਿੱਚ ਅੰਗਹੀਣ ਕਰਕੇ ਜ਼ਬਰਨ ਲੋਕਾਂ ਕੋਲੋਂ ਭੀਖ ਮੰਗਾਉਂਦੇ ਆ ਇਹ ਲੋਕੀ ਤੇ ਫਿਰ ਇਮੋਸ਼ਨਲ ਫੂਲ ਤੇ ਪਾਣੀ ਜਾਂਦੇ ਆ ਲੋਕ ਫਿਰ ਇਹਨਾਂ ਨੂੰ ਪੈਸੇ ਦਿੰਦੇ ਆ ਔਰ ਜਦੋਂ ਅੰਮ੍ਰਿਤਸਰ ਦੇ ਵਿੱਚ ਰਾਤ ਕੋਈ ਭੁੱਖਾ ਹੀ ਨਹੀਂ ਸੌਂਦਾ ਜਿੱਥੇ ਮਰਜ਼ੀ ਚੱਲੇ ਜਾਓ ਲੰਗਰ ਮਿਲ ਜਾਂਦੇ ਆ ਖਾਣ ਪਾਣ ਨੂੰ ਲੋਕ ਕੱਪੜੇ ਵੰਡਦੇ ਫਿਰਦੇ ਆ ਸਰਦੀਆਂ 'ਚ ਲੋਕ ਪੁਲਾਂ ਤੇ ਜਾ ਕੇ ਇਹਨਾਂ ਲੋਕਾਂ ਦੇ ਉੱਪਰ ਕੰਬਲ ਵਿਛਾਉਂਦੇ ਆ ਤੇ ਤੁਸੀਂ ਆਪ ਸਮਝੋ ਗੁਰੂ ਨਗਰੀ ਅੰਮ੍ਰਿਤਸਰ ਵਰਗੇ ਸ਼ਹਿਰ 'ਚ ਤੇ ਭੀਖ ਮੰਦੀ ਮੰਗਣ ਦੀ ਜ਼ਰੂਰਤ ਹੀ ਨਹੀਂ ਇਹਦਾ ਮਤਲਬ ਆ ਕਿ ਦਾਲ ਦੇ ਵਿੱਚ ਕੁਝ ਕਾਲਾ ਆ ਇਹਨਾਂ ਦਾ ਮੋਡਸ ਪ੍ਰਿੰਦਾ ਹੀ ਕੁਝ ਹੋਰ ਆ ਹੁਣ ਇਹਨਾਂ ਨੇ ਇੱਕ ਨਵਾਂ ਤਰੀਕਾ ਬਣਾ ਲਿਆ ਕਿ ਚੌਂਕਾਂ ਦੇ ਵਿੱਚ ਖੜੇ ਹੁੰਦੇ ਆ ਸਮਾਨ ਲੈ ਕੇ ਹੱਥਾਂ ਦੇ ਵਿੱਚ ਉਹ ਸਮਾਨ ਦੀ ਬੈਕਐਂਡ ਏਜੰਸੀ ਕਿਹੜੀ ਆ ਅੱਜ ਤੱਕ ਮੈਨੂੰ ਇਹ ਹੀ ਸਮਝ ਨਹੀਂ ਆਇਆ ਤੁਸੀਂ ਦੇਖੋ ਸਵੇਰੇ ਅਰਲੀ ਮਾਰਨਿੰਗ ਇਹਨਾਂ ਨੂੰ ਇੱਥੇ ਕੋਈ ਡ੍ਰੌਪ ਕਰਦਾ ਰਾਤ ਨੂੰ ਇਹਨਾਂ ਨੂੰ ਕੋਈ ਪਿਕ ਕਰਦਾ ਔਰ ਜਿਹੜਾ ਸਮਾਨ ਕਿਸੇ ਇੱਕ ਚੌਂਕ ਦੇ ਵਿਖਦਾ ਪੂਰੇ ਸ਼ਹਿਰ ਚ ਉਹ ਹੀ ਸਮਾਨ ਵਿਖਰਿਆ ਹੁੰਦਾ ਇਹਦਾ ਮਤਲਬ ਹੈ ਕਿ ਇੱਕ ਬਹੁਤ ਵੱਡਾ ਨੈਕਸਸ ਆ ਜਿੱਥੋਂ ਇਹ ਸਮਾਨ ਖਰੀਦੇ ਆ ਮਾਡਲ ਸਪਰੰਡਾ ਹੀ ਬਦਲਦੇ ਆ ਸਮਾਨ ਵੇਚਣ ਵਾਸਤੇ ਅੱਗੇ ਖੜੇ ਹੋ ਜਾਂਦੇ ਆ ਪਿੱਛੇ ਛੋਟੇ ਬੱਚਿਆਂ ਨੂੰ ਫਿਰ ਅੱਗੇ ਕਰ ਦਿੰਦੇ ਆ ਟ੍ਰੈਫਿਕ ਦੇ ਪ੍ਰਾਈਵੇਟ ਪ੍ਰੈਮਿਸਿਸ ਜਿੱਥੇ ਕੋ ਖਾਣਾ ਖਾ ਰਿਹਾ ਉਹਦੇ ਲਾਗੇ ਛੋਟਾ ਬੱਚਾ ਖਿਲਾਰ ਦੇਣਗੇ ਤੇ ਫਿਰ ਉਹ ਵੱਡੋ ਵੱਦੀ ਫਿਰ ਉਹਨੂੰ ਪੈਸੇ ਦੇ ਕੇ ਜ਼ਬਰਦਸਤੀ ਕਹਿੰਦਾ ਕਿ ਇਹ ਇੱਥੋਂ ਜਾਵੇ ਸੋ ਇਹਨਾਂ ਦਾ ਇਹ ਤਰੀਕਾ ਕਰਿਆ ਮੋਡਸ ਫਰੰਡਾ ਹੀ ਆ ਜਿਹੜੀ ਤੁਸੀਂ ਗੱਲ ਕੀਤੀ ਕਿ ਸਭ ਕੁਝ ਅਵੇਲੇਬਿਲਿਟੀ ਹੈਗੀ ਆ ਰੋਜ਼ਗਾਰ ਦੀ ਲੈ ਕੇ ਰਹਿਣ ਸੈਣ ਦੀ ਇੱਥੇ ਤਾਂ ਰਹਿਣ ਬਸੇਰੇ ਵੀ ਬਣੇ ਉਹਦੇ ਅੰਦਰ ਟੀਵੀ ਆ ਉਹਦੇ ਅੰਦਰ ਬਿਸਤਰਾ ਆ ਉਹਦੀ ਅੰਦਰ ਨਹਾਣ ਧੋਣ ਦਾ ਸਾਰਾ ਪ੍ਰਬੰਧ ਆ ਵਾਸ਼ਰੂਮ ਆ ਬੜੀ ਅੱਛੀ ਛੱਤਾਂ ਬਣੀਆਂ ਨੇ ਫੈਨਸ ਨੇ ਕੂਲਰਸ ਨੇ ਆਰਾਮ ਨਾਲ ਰਹਿ ਸਕਦੇ ਪਰ ਇਹ ਰਹਿਣਾ ਨਹੀਂ ਚਾਹੁੰਦੇ ਇਹਨਾਂ ਦਾ ਮੈਂ ਅੱਗੇ ਹਲਸ ਕੀਤਾ ਕਿ ਜਿਹੜੇ ਖਤਰੇ ਕਿਸੇ ਵੀ ਬਾਰਡਰ ਸਿਟੀ ਨੂੰ ਹੁੰਦੇ ਆ ਕੋਲੀ ਕੁਝ ਡਿਸਟੈਂਸ ਤੇ ਸਾਡੇ ਵਾਗਾ ਬਾਰਡਰ ਆ ਇਹ ਜਸੂਸੀਆਂ ਕਰਦੇ ਆ ਇਹ ਵੇਸ਼ਾਵ੍ਰਤੀ ਦੇ ਧੰਦੇ ਚਲਾਉਂਦੇ ਆ ਇਹ ਜੂਏ ਅੱਡੇ ਚਲਾਉਂਦੇ ਆ ਇਹ ਕੋਈ ਵੀ ਜੜੀਆਂ ਸਮਾਜ ਦੇ ਵਿੱਚ ਕੁਰੀਤੀਆਂ ਨੇ ਕਮੀਆਂ ਖਾਮੀਆਂ ਨੇ ਉਹਦੇ ਵਿੱਚ ਸਾਰੇ ਹੀ ਮੁਕਤਲਾ ਨੇ ਇਹ ਸ਼ਾਮ ਨੂੰ ਇੱਥੇ ਹੀ ਸ਼ਰਾਬ ਪੀਂਦੇ ਹੋਣਗੇ ਲੋਕਾਂ ਦੇ ਨਾਲ ਵੀ ਲੜਨਗੇ ਓਪਨ ਦੇ ਵਿੱਚ ਉਹ ਨਾ ਮਨਾਫੇਬ ਹਰਕਤਾਂ ਕਰਦੇ ਆ ਆਪਣੇ ਪਰਿਵਾਰ ਦੇ ਨਾਲ ਆਪਣੇ ਘਰਵਾਲੀਆਂ ਦੇ ਨਾਲ ਕਿ ਪਰਿਵਾਰਾਂ ਦਾ ਬੱਚਿਆਂ ਦਾ ਬਾਹਰ ਨਿਕਲਣਾ ਹੀ ਔਖਾ ਹੋ ਜਾਂਦਾ ਔਰ ਇਹ ਸਾਰੀਆਂ ਗੱਲਾਂ ਇਸ ਗੱਲ ਦੀ ਨਿਸ਼ਾਨਦੇਹੀ ਕਰਦੀਆਂ ਇਹ ਮਾਫੀਆ ਬਹੁਤ ਵੱਡਾ ਮਾਫੀਆ ਇਹਨਾਂ ਦੇ ਉੱਤੇ ਰੋਕ ਲਾਉਣ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਇਸ ਵੇਲੇ ਸਮੇਂ ਦੀ ਮੰਗ ਹੈ ਔਰ ਮੈਂ ਇਹ ਵੀ ਗੱਲ ਕਰਦਾ ਕਿ ਜਿਹੜਾ ਇਹਨਾਂ ਦੇ ਸਕੀਮ ਦੇ ਤਹਿਤ ਵੈਲਫੇਅਰ ਮੈਜਰਸ ਲੈਣੇ ਜਾਣੇ ਆ ਉਹਦੇ ਵਿੱਚ ਮੈਡੀਕਲ ਫੈਸਿਲਿਟੀਆਂ ਇਹਨਾਂ ਨੂੰ ਦੇਣ ਦੀ ਗੱਲ ਹੋ ਰਹੀ ਹੈ ਇਹਨਾਂ ਦੀ ਕਾਉਂਸਲਿੰਗ ਕਰਨ ਦੀ ਗੱਲ ਹੋ ਰਹੀ ਹੈ ਇਹਨਾਂ ਦੀ ਐਜੂਕੇਸ਼ਨ ਵਾਸਤੇ ਕੰਮ ਹੋਣਾ ਸਕਿੱਲ ਡਿਵੈਲਪਮੈਂਟ ਔਰ ਇਹਨਾਂ ਦੀ ਇਕਨੋਮਿਕਸ ਇਹਨਾਂ ਦਾ ਵਿੱਤੀ ਹਾਲਾਤਾਂ ਨੂੰ ਕਿਵੇਂ ਠੀਕ ਕਰਨਾ ਮੁੱਖ ਧਾਰਾ ਦੇ ਵਿੱਚ ਲਿਆਉਣਾ ਇਹ ਸਾਰੀਆਂ ਗੱਲਾਂ ਹੋ ਰਹੀਆਂ ਪਰ ਜਿਹੜੇ ਮਾਨਵ ਜੀ ਮੈਂ ਤੁਹਾਨੂੰ ਵਾਰੀ ਸਿਰ ਖਸੇ ਪ੍ਰਗਟਾ ਦਿੱਤੇ ਆ ਕਿ ਜਿਹੜੇ ਵੀ ਕ੍ਰੀਤੀਆਂ ਸਮਾਜ ਦੀਆਂ ਜਿਹੜੇ ਗੈਰ ਕਾਨੂੰਨੀ ਧੰਦੇ ਆ ਜੇ ਇਹ ਸਾਰੇ ਲੋਕ ਉਹਦੇ ਵਿੱਚ ਮੁਕਤਲਾ ਹੋਣਗੇ ਇੰਤਲਜ ਹੋਣਗੇ ਤੇ ਸਾਡੇ ਸਮਾਜ ਨੂੰ ਵੀ ਖਰਾਬ ਕਰਦੇ ਆ ਇਹੋ ਹੀ ਕਾਰਨ ਬਣਿਆ ਕਿ ਸਾਨੂੰ ਆਪਣੇ ਇਸ ਪਵਿੱਤਰ ਗੁਰੂ ਨਗਰੀ ਦੇ ਵਾਸਤੇ ਆਵਾਜ਼ ਬੁਲੰਦ ਕਰਨ ਲਈ ਯਤਨ ਕਰਨੇ ਪਏ ਸਰਕਾਰਾਂ ਤੱਕ ਧਿਆਨ ਲਿਆਉਣਾ ਪਿਆ ਉਹਦਾ ਨਤੀਜਾ ਇਹ ਹੀ ਹੈ ਕਿ ਆਪ ਜੀ ਵਰਗੇ ਪ੍ਰੋਮਿਨੈਂਟ ਮੀਡੀਆ ਦੇ ਲੋਕ ਵੀ ਇਸ ਚੀਜ਼ ਦੀ ਸੈਂਸਰਿਟੀ ਹੁਣ ਸਮਝ ਰਿਹਾ ਸਮਝ ਰਿਹਾ ਕਿ ਬਹੁਤ ਜ਼ਰੂਰੀ ਹੈ ਵਿਸ਼ਿਆਂ ਵੱਲ ਧਿਆਨ ਦੇਣਾ ਸੋ ਅਲਟੀਮੇਟਲੀ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ ਉਹ ਇਹਨਾਂ ਦੇ ਸਟੇਕ ਹੋਲਡਰਸ ਨੇ ਜਿਹੜੇ ਸਮਾਜ ਦੇ ਉਹ ਚਾਹੇ ਲੋਕਲ ਬਾਡੀਜ਼ ਦੇ ਰੂਪ ਦੇ ਵਿੱਚ ਹੋਣ ਵਲੰਟਰੀ ਆਰਗੇਨਾਈਜੇਸ਼ਨ ਦੇ ਰੂਪ ਦੇ ਵਿੱਚ ਹੋਣ ਕਮਿਊਨਿਟੀ ਬੇਸਡ ਆਰਗੇਨਾਈਜੇਸ਼ਨ ਹੋਣ ਉਹ ਵੀ ਉਪਰਾਲੇ ਕਰਨ ਕਿ ਜੇ ਇਹਨਾਂ ਕੋਲ ਕਿਡਨਾਪਡ ਬੱਚੇ ਆ ਜਿਨ੍ਹਾਂ ਕੋ ਮਿਸਿੰਗ ਬੱਚੇ ਆ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਰੀ ਇੰਟੀਗ੍ਰੇਟ ਕਿਵੇਂ ਕਰਾਉਣਾ ਇਹ ਸਾਰੀਆਂ ਪੈੜਾਂ ਦਿਸ਼ਾ ਨਿਰਦੇਸ਼ ਸਰਕਾਰਾਂ ਕੋਲੋਂ ਲੈ ਕੇ ਐਡਮਿਨਿਸਟ੍ਰੇਸ਼ਨ ਕੋਲੋਂ ਲੈ ਕੇ ਤੇ ਇਹਨਾਂ ਦੀ ਮਦਦ ਕਰਦੇ ਹੋਏ ਜਿਹੜਾ ਪੂਨਵਾਲਾ ਕੰਮ ਆ ਉਹ ਕਰਨਾ ਚਾਹੀਦਾ ਤਾਂ ਜੋ ਗੁਰੂ ਨਗਰੀ ਅੰਮ੍ਰਿਤਸਰ ਨੂੰ ਇਸ ਬਹੁਤ ਭੜੇ ਮਾਫੀਆ ਦੇ ਉੱਪਰ ਇਹਨਾਂ ਲੋਕਾਂ ਨੂੰ ਮੁਕਤੀ ਮਿਲ ਸਕੇ ਸੜਕਾਂ ਇਹਨਾਂ ਲੋਕਾਂ ਤੋਂ ਖਾਲੀ ਹੋ ਸਕਣ ਤੁਸੀਂ ਦੇਖੋ ਜਿਹੜਾ ਫੁੱਟਪਾਥ ਲੋਕਾਂ ਦੇ ਚੱਲਣ ਵਾਸਤੇ ਹੁੰਦਾ ਉਹ ਇਹਨਾਂ ਨੇ ਇਨਕ੍ਰੋਚ ਕੀਤੇ ਆ ਮੈਂ ਦੱਸ ਹੀ ਦਿੱਤਾ ਨਾ ਕਿ ਇਹ ਉਹ ਹਰਕਤਾਂ ਕਰਦੇ ਆ ਸ਼ਰਾਬ ਪੀਣ ਤੋਂ ਬਾਅਦ ਜਿਹੜੀਆਂ ਨਾ ਮੁਨਾਸਬ ਨੇ ਪਬਲਿਕ ਲਾਈਫ ਦੇ ਵਿੱਚ ਪਬਲਿਕਲੀ ਕਦੀ ਵੀ ਨਹੀਂ ਕੀਤੀਆਂ ਜਾ ਸਕਦੀਆਂ ਸੋ ਇਹਨਾਂ ਉੱਤੇ ਤੇ ਲੋਕੀ ਕਾਰਵਾਈ ਕਰਨ ਤੋਂ ਵੀ ਡਰਦੇ ਆ ਇਹ ਉਹੀ ਰੂਟ ਆ ਜਿੱਥੇ ਕਮਿਸ਼ਨਰ ਪੁਲਿਸ ਦਾ ਘਰ ਵੀ ਜਾਂਦਾ ਇਹੋ ਹੀ ਰੂਟ ਆ ਜਿੱਥੇ ਡਿਪਟੀ ਕਮਿਸ਼ਨਰ ਅਮਰਿਤ ਸਰ ਦਾ ਵੀ ਘਰ ਆ ਸੋ ਇਹਨਾਂ ਸਾਰਿਆਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਪੂਰੇ ਸੰਗਿਆਨ ਦੇ ਵਿੱਚ ਇਹ ਮਾਮਲੇ ਹੈਗੇ ਆ ਕਿ ਬਹੁਤ ਵੱਡਾ ਬੈਗਰ ਮਾਫੀਆ ਇੱਥੇ ਚੱਲਦਾ ਹਾਈ ਟੈਕ ਪੁਲਿਸ ਨਾਕਾ ਵੀ ਸਾਹਮਣੇ ਆ। ਸੋ ਪੁਲਿਸ ਦੇ ਸਾਹਮਣੇ ਹੀ ਇਹ ਦੰਦ ਨਾਉਂਦੇ ਫਿਰਦੇ ਆ। ਜੇ ਕੋਈ ਵਿਅਕਤੀ ਟ੍ਰੈਫਿਕ ਰੂਲ ਨੂੰ ਵਾਇਓਲੇਟ ਕਰਦਾ ਤੇ ਉਹਨੂੰ ਪੁਲਿਸ ਉਸੇ ਵੇਲੇ ਰੋਕ ਕੇ ਉਹਦਾ ਚਲਾਨ ਕੱਟਦੀ ਆ। ਪਰ ਤੁਸੀਂ ਇਹ ਦੇਖੋ ਕਿ ਇਹ ਲੋਕ ਜਦੋਂ ਗੱਡੀਆਂ ਦੇ ਅੱਗੇ ਆ ਕੇ ਭੀਖ ਮੰਗਦੇ ਆ, ਜ਼ਬਰਨ ਸ਼ੀਸ਼ੇ ਸਾਫ਼ ਕਰਦੇ ਆ, ਛੋਟੇ-ਛੋਟੇ ਬੱਚਿਆਂ ਨੂੰ ਅੱਗੇ ਧਕੇਲ ਦਿੰਦੇ ਆ, ਉਦੋਂ ਦੇ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ। ਸੋ ਇਹ ਸਾਰੀਆਂ ਗੱਲਾਂ ਸਾਨੂੰ ਦੱਸ ਰਹੀਆਂ ਕਿ ਇਹ ਸਾਡੇ ਸਮਾਜ ਦਾ ਨਸੂਰ ਬਣ ਗਿਆ ਇਸ ਨਸੂਰ ਨੂੰ ਖਤਮ ਕਰਨ ਦਾ ਵੇਲਾ ਆ ਗਿਆ ਜਲਦੋਂ ਜਲਦ ਇਹਨਾਂ ਉੱਤੇ ਜੋ ਸਟ੍ਰਿਕਟ ਐਕਸ਼ਨਸ ਹੋ ਕੇ ਇਹਨਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਕਿਹੜੇ ਸੂਬੇ ਤੋਂ ਕਿਹੜੇ ਜ਼ਿਲ੍ਹੇ ਤੋਂ ਆਏ ਆ ਇਹ ਇੱਥੇ ਕਾਰੋਬਾਰ ਦਾ ਰੂਪ ਇਹਨਾਂ ਨੇ ਕਿਉਂ ਧਾਰ ਲਿਆ ਜਿਹੜੀਆਂ ਲੇਡੀਜ਼ ਐ ਕਹਿ ਦਿੰਦੀਆਂ ਮਹਿਲਾਵਾਂ ਕਿ ਅਸੀਂ ਭੀਖ ਨਹੀਂ ਮੰਗ ਰਹੇ ਅਸੀਂ ਤਾਂ ਸਮਾਨ ਵੇਚ ਰਹੇ ਆ ਤੇ ਉਹ ਜੇ ਸਮਾਨ ਵੇਚਦੇ ਤੇ ਉਹਨਾਂ ਦੇ ਪੈਰਾਂ ਚੱਪਲ ਤੱਕ ਕਿਉਂ ਨਹੀਂ ਹੁੰਦੀ ਜੇ ਏਡੇ ਤਾਜਰ ਨੇ ਵਪਾਰੀ ਨੇ बिजनेसमੈਨ ਨੇ ਤੇ ਕੱਪੜੇ ਪੂਰੇ ਕਿਉਂ ਨਹੀਂ ਪਾਉਂਦੇ ਮੈਂ ਅੱਗੇ ਅੱਜ ਵੀ ਕਈ ਪਖਾਰੀਆਂ ਨੂੰ ਮਿਲਿਆ ਉਹਨਾਂ ਨੂੰ ਮੈਂ ਕਿਹਾ ਜੀ ਤੁਹਾਨੂੰ ਕੱਪੜੇ ਚਾਹੀਦੇ ਆ ਤੁਸੀਂ ਮੇਰੇ ਨਾਲ ਪਿੰਗਲਵੜਾ ਆਓ ਤੁਹਾਡੇ ਕੀ ਤੁਹਾਡੇ ਸਾਰੇ ਖਾਨਦਾਨ ਦੇ ਕੱਪੜੇ ਤੁਹਾਨੂੰ ਦੇ ਦਿੰਨੇ ਆ ਰੀਹੈਬਿਲੀਟੇਟ ਕਰਾਉਣ ਵਾਸਤੇ ਯਤਨ ਕਰ ਲੈਂਦੇ ਆ ਤੁਸੀਂ ਦੱਸੋ ਤਾਂ ਸਹੀ ਪਰ ਮੇਰਾ ਖਿਆਲ ਆ ਉਹਨਾਂ ਦੀ ਆਪ ਦੀ ਇੰਟੈਂਸ਼ਨ ਹੀ ਨਹੀਂ ਹੁੰਦੀ ਹੁਣ ਪਿਛਲੇ ਦਿਨੀ ਇੱਕ ਦੋ ਜਿਹੜੀਆਂ ਮਹਿਲਾਵਾਂ ਭਿਖਾਰਨ ਜਿਹੜੀਆਂ ਜਬਰਨ ਆਪਣੇ ਬੱਚਿਆਂ ਕੋਲੋਂ ਭੀਖ ਮੰਗਾਉਂਦੀਆਂ ਸੀ ਉਹਨਾਂ ਦੇ ਮੁਕਦਮਾ ਦਰਜ ਕਰਕੇ ਜੇਲ੍ਹ ਵੀ ਭੇਜਿਆ ਗਿਆ ਸੋ ਉਹਨਾਂ ਦੇ ਕੋਈ ਪਰਿਵਾਰਕ ਲੋਕ ਮੈਨੂੰ ਪਿੰਗਲਵਾੜਾ ਮਿਲੇ ਵੀ ਆ ਕੇ ਕਿਉਂਕਿ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਬੱਚੇ ਪਿੰਗਲਵਾੜਾ ਦੇ ਵਿੱਚ ਜਮ੍ਹਾਂ ਕਰਾ ਦਿੱਤੇ ਤੇ ਪਿੰਗਲਵਾੜਾ ਤੇ ਬੇਸਹਾਰਿਆਂ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦਾ ਬੇ ਆਸਰਾਵਾਂ ਵਾਸਤੇ ਤਤਪਰ ਰਹਿੰਦਾ ਤੇ ਤੁਸੀਂ ਇੱਥੋਂ ਹੀ ਇਹ ਸਮਝ ਲਓ ਕਿ ਉਹ ਵਿਅਕਤੀ ਜਿਹੜੇ ਉੱਥੇ ਮੈਨੂੰ ਮਿਲੇ ਸੀ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਤੇ ਉਹੀ ਸਾਰਾ ਇਕੱਠ ਅੱਜ ਰਣਜੀਤ ਐਵੇਨਿਊ ਦੇ ਰੀਏ ਤੁਰਿਆ ਫਿਰਦਾ ਸੀ ਉੱਥੇ ਵੀ ਇਹੋ ਜਿਹਾ ਤਰੀਕਾ ਹੈ ਅਪਣਾ ਰਹੇ ਸੀ ਬਾਬਾ ਜੀ ਇੱਕ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਸਵਾਲ ਕੀਤਾ ਵੈਗਰਸ ਨੂੰ ਕਿ ਜੋ ਵੀ ਚਾਹੀਦਾ ਹੈ ਅਸੀਂ ਦੇ ਦਿੰਨੇ ਮਗਰ ਲੋਕਾਂ ਦੀ ਸੋਚ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਲੋਕ ਜਿਹੜਾ ਪੈਸਾ ਦੇ ਦਿੰਦੇ ਨੇ ਉਹ ਪੈਸਾ ਛੱਡ ਕੇ ਉਸ ਦੀ ਮਜਬੂਰੀ ਸਮਝਣ ਜੋ ਚਾਹੀਦਾ ਉਹਨੂੰ ਦਿਵਾਨ ਇਸ ਤਰ੍ਹਾਂ ਹੋਣਾ ਚਾਹੀਦਾ ਮੈਂ ਅੱਗੇ ਹੀ ਅਰਜ਼ ਕਰ ਰਿਹਾ ਕਿ ਲੋਕਾਂ ਨੂੰ ਈਮੋਸ਼ਨਲ ਫੂਲ ਬਣਾ ਲੈਂਦੇ ਆ ਸਾਈਕਲੋਜੀਕਲ ਫੈਕਟਰਸ ਹੁੰਦੇ ਆ ਤੁਸੀਂ ਦੇਖੋ ਕਿ ਕਦੀ ਵੀ ਕੋਈ ਜੋੜਾ ਜਾਂਦਾ ਹੋਊਗਾ ਇਹ ਕਾਲਜ ਦੇ ਬੱਚੇ ਯੰਗ ਏਜ ਦੇ ਜਾਂਦੇ ਹੋਣਗੇ ਤੇ ਇਹ ਪਥਾਰੀ ਉਹਨਾਂ ਦੇ ਪਿੱਛੇ ਲੱਗ ਜਾਂਦੇ ਆ ਇਹਨਾਂ ਨੂੰ ਉਹਨਾਂ ਦੀ ਸਾਈਕੋਲੋਜੀ ਦੀ ਸਮਝ ਹੁੰਦੀ ਆ ਕਿ ਇਹ ਜਿਹੜੇ ਆ ਯੰਗ ਬੱਚੇ ਆ ਆਪਣੀ ਟੌਰ ਦੇ ਮਾਰੇ ਜੇਬ ਚੋਂ ਪੈਸੇ ਕੱਢ ਕੇ ਦੇ ਦੇਣਗੇ ਕੋਈ ਬਜ਼ੁਰਗ ਆਏਗਾ ਉਹਦੇ ਨਾਲ ਇਦਾਂ ਕਰ ਲੈਣਗੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਵੇਖੋ ਅੱਜ ਲੁੱਟਾਂ ਖੋਹਾਂ ਦੇ ਹਾਲਾਤ ਜ਼ਿਆਦਾ ਵਧ ਗਿਆ ਏਟੀਐਮ ਮਸ਼ੀਨਾਂ ਤੱਕ ਲੋਕ ਏਟੀਐਮ ਤੱਕ ਸਵੈਪ ਕਰਕੇ ਠੱਗੀ ਮਾਰ ਕੇ ਚਲੇ ਜਾਂਦੇ ਆ ਉਹ ਇਹ ਸਾਰਾ ਮਾਫੀਆ ਇੰਟਰ ਰਿਲੇਟਿਡ ਆ ਇਹ ਲੋਕ ਸ਼ਹਿਰ ਦੀ ਰੇਕੀ ਵੀ ਕਰਦੇ ਆ ਇਕੱਲੇ ਇਕੱਲੇ ਬੰਦੇ ਨੂੰ ਇਹ ਜਾਣਦੇ ਆ ਅੱਜ ਜਦੋਂ ਮੈਂ ਕਿਸੇ ਚੌਕ 'ਚ ਜਾਣਾ ਤੇ ਇਹ ਵੇਖ ਕੇ ਮੈਨੂੰ ਉੱਥੋਂ ਭੱਜ ਜਾਂਦੇ ਆ ਉਹਦਾ ਕਾਰਨ ਹੀ ਇਹ ਆ ਮੇਰੇ ਲਈ ਕਿਸੇ ਕਿਸੇ ਵੀ ਵਿਅਕਤੀ ਲਈ ਦੁਸ਼ਮਣ ਨਹੀਂ ਹੈਗਾ ਮਨ ਦੇ ਵਿੱਚ ਕੋਈ ਈਰਖਾ ਨਹੀਂ ਹੈਗੀ ਸਾਰਿਆਂ ਲਈ ਪ੍ਰੇਮ ਆ ਮੈਂ ਤਾਂ ਚਾਹੁੰਦਾ ਵੀ ਇਹ ਲੋਕ ਰੀਹੈਬਿਲੀਟੇਟ ਕੀਤੇ ਜਾਣ ਇਹਨਾਂ ਦੇ ਬੱਚਿਆਂ ਦੀ ਜੀਵਨ ਬਚਾਇਆ ਜਾਵੇ ਇਹਨਾਂ ਪਾਪੀਆਂ ਕੋਲੋਂ ਉਹਨਾਂ ਨੂੰ ਮੁਕਤ ਕਰਾ ਕੇ ਚੰਗੀ ਸਕੂਲਾਂ ਦੇ ਵਿੱਚ ਚੰਗੇ ਨਾਗਰਿਕ ਬਣਾਉਣ ਵਾਸਤੇ ਪੜਾਇਆ ਜਾਵੇ ਉਹਨਾਂ ਨੂੰ ਸਿੱਧਾ ਉਹਨਾਂ ਦੀ ਧਿਆਨ ਰੱਖਿਆ ਜਾਵੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਕੀਤੀ ਜਾਵੇ ਪਰੇ ਪਾਪੀ ਲੋਕ ਸ਼ਰਾਬਾਂ ਪੀਣ ਵਾਲੇ ਲੋਕ ਔਰ ਇਹ ਤੁਸੀਂ ਇਹ ਵੀ ਨੋਟਿਸ ਕਰ ਲਿਓ ਇੰਪੋਰਟੈਂਟਲੀ ਕਿ ਹਰੇਕ ਬੰਦਾ ਇੰਟਰਨੈਟ ਯੂਜ਼ਰ ਆ ਇਹਨਾਂ ਕੋਲ smartphones ਨੇ ਇਹ ਮੇਰੇ ਕਈ ਮੈਂ ਜਦੋਂ ਪੋਸਟ ਕਰਦਾ ਏਦਾਂ ਦੇ ਲੋਕ ਥੱਲੇ ਕਮੈਂਟਸ ਦੇ ਵਿੱਚ ਉਹਨਾਂ ਦੀਆਂ ਫੋਟੋਗ੍ਰਾਫਸ ਭੇਜਦੇ ਆ ਕਿ ਇਹ ਤੇ ਭਾਜੀ smartphone ਯੂਜ਼ ਕਰਦੇ ਆ ਇੰਟਰਨੈਟ ਯੂਜ਼ਰ ਨੇ ਸੋ ਇਹ ਸਾਰੀਆਂ ਸੁਵਿਧਾਵਾਂ ਦਾ ਆਨੰਦ ਮਾਣ ਰਹੇ ਆ ਉਹਦੇ ਨਾਲ ਨਾਲ ਇਹ ਸ਼ਰੈਅਰ ਦੀ ਦਿਖ ਨੂੰ ਵੀ ਖਰਾਬ ਕਰਦੇ ਆ ਲਾਅ ਐਂਡ ਆਰਡਰ ਨੂੰ ਵੀ ਖਰਾਬ ਕਰਦੇ ਆ ਔਰ ਜਿੰਨੀਆਂ ਵੀ ਕ੍ਰੀਤੀਆਂ ਜਿੰਨੇ ਵੀ ਦੁਕਾਨ ਤਾਂ ਸਮਾਜ ਦੇ ਉਹ ਸਾਰਿਆਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਲੋਕਾਂ ਦਾ ਹੀ ਆ ਇਹ ਇਸ ਕਰਕੇ ਜਿਹੜਾ ਇਨੀਸ਼ੀਏਸ਼ਨ ਪੰਜਾਬ ਸਰਕਾਰ ਲੈਣ ਦੀ ਗੱਲ ਕਰਦੀ ਹੈ ਔਰ ਭਾਰਤ ਸਰਕਾਰ ਵੱਲੋਂ ਪੁਰਾਣੇ ਸਮੇਂ ਤੋਂ ਲਾਂਚ ਕੀਤਾ ਗਿਆ ਦੇਸ਼ ਦੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਇਹ ਸਾਰੀ ਗੱਲ ਚੱਲ ਰਹੀ ਆ ਉਹ ਹੁਣ ਪ੍ਰਮੁਖਤਾ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਉਨੂੰ ਕਰਨਾ ਚਾਹੀਦਾ ਇਹਦੇ ਉੱਤੇ ਬਿਲਕੁਲ ਢਿੱਲੇ ਨਹੀਂ ਪੈਣਾ ਚਾਹੀਦਾ ਔਰ ਆਪ ਜੀ ਦਾ ਧੰਨਵਾਦ ਕਿ ਪਬਲਿਕ ਨੂੰ ਅਵੇਅਰਨੈਸ ਮਿਲੇ ਪਬਲਿਕ ਜਾਗਰੂਕ ਹੋਵੇ ਇਹਨਾਂ ਲੋਕਾਂ ਨੂੰ ਕਤੇ ਹੀ ਭੀਖ ਨਾ ਦੇਵੇ ਕਤੇ ਇਹਨਾਂ ਲੋਕਾਂ ਕੋਲੋਂ ਸਮਾਨ ਨਾ ਲਵੇ ਇਹ ਆਪਣੇ ਆਪ ਹੀ ਸ਼ਹਿਰ ਛੱਡ ਕੇ ਇੱਥੋਂ ਭੱਜ ਜਾਣਗੇ ਜੀ ਬਿਲਕੁਲ ਇਹ ਸਨ ਇੰਜੀਨੀਅਰ ਪਵਨਦੀਪ ਸ਼ਰਮਾ ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿਉਂਕਿ ਨਾ ਵੱਲੋਂ ਕਈ ਸਾਲਾਂ ਤੋਂ ਜਿਹੜਾ ਹੈ ਮੁੱਦਾ ਛੇੜਿਆ ਜਾ ਰਿਹਾ ਕਿ ਜਿਹੜੇ ਵਾਂ ਬੈਗਰ ਮਾਫੀਆ ਇਸ ਨੂੰ ਖਤਮ ਕੀਤਾ ਜਾ ਸਕੇ ਕਿਉਂਕਿ ਕਈ ਚੰਗੇ ਭਲੇ ਲੋਕ ਵੀ ਜਿਹੜੇ ਪੀਖ ਮੰਗਦੇ ਹੁੰਦੇ ਨੇ ਸਮਾਨ ਦੇ ਆੜ ਦੇ ਵਿੱਚ ਕਿ ਅਸੀਂ ਸਮਾਨ ਵੇਚਦੇ ਮਗਰ ਨਾਲ ਦੀ ਨਾਲ ਅਸੀਂ ਦੇਖ ਕੌਣਨੇ ਆ ਕਿ ਮੋੜਾਂ ਦੇ ਉੱਤੇ ਜਦੋਂ ਵੀ ਅਸੀਂ ਸੜਕਾਂ ਦੇ ਨਿਕਲਦੇ ਆ ਤਾਂ ਸਾਡੇ ਪਿੱਛੇ ਪਿੱਛੇ ਜਿਹੜੇ ਲੋਕ ਲੱਗਦੇ ਨੇ ਉਹ ਹੋ ਸਕਦੇ ਨੇ ਆਈਐਸਆਈ ਨੂੰ ਇਨਫੋਰਮੇਸ਼ਨ ਪੇਜਦੇ ਹੋਣ ਉਹ ਖੂਫੀਆ ਆ ਲੋਕ ਹੁਣ ਕੋਈ ਕੁਝ ਵੀ ਹੋ ਸਕਦਾ ਹੁਣ ਜਿਹੜੀ ਸਰਕਾਰਾਂ ਵੱਲੋਂ ਜਿਹੜੇ ਕਦਮ ਚੱਕੇ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਖਾਸ ਤੌਰ ਤੇ ਕਦਮ ਚੱਕਿਆ ਜਾ ਰਿਹਾ ਕਿ ਡੀਐਨਏ ਜਿਹੜਾ ਟੈਸਟ ਆ ਉਹ ਕਰਵਾਇਆ ਜਾ ਸਕਦਾ ਤਾ ਉਸ ਦੇ ਨਾਲ ਫਾਇਦਾ ਕੀ ਹੋਵੇਗਾ ਕਿ ਪਤਾ ਲੱਗ ਸਕੇਗਾ ਕਿ ਜਿਹੜਾ ਝੋਲੀਆਂ ਦੇ ਵਿੱਚ ਬੱਚੇ ਚੱਕੇ ਹੁੰਦੇ ਨੇ ਕੀ ਉਹਨਾਂ ਦੇ ਨੇ ਕੀ ਉਹਨਾਂ ਬੱਚਿਆਂ ਨੂੰ ਕਿਤੋਂ ਅਗਵਾਤ ਨਹੀਂ ਕੀਤਾ ਇਹ ਸਾਰੀ ਜਾਣਕਾਰੀ ਹੈ ਜਿਹੜੀ ਉਹ ਮੁਕੰਮਲ ਰੂਪ ਦੇ ਵਿੱਚ ਪਤਾ ਲੱਗੇਗੀ ਮਗਰ ਅਕਸਰ ਪਵਨਦੀਪ ਸ਼ਰਮਾ ਜੀ ਵੱਲੋਂ ਇਹ ਟੌਪਿਕ ਛੇੜੇ ਜਾਂਦੇ ਨੇ ਤੇ ਇਹ ਵੀ ਜਿਹੜਾ ਮੁੱਦਾ ਹੈ ਖਾਸ ਤੌਰ ਤੇ ਸ੍ਰੀ ਗੁਰੂ ਰਾਮਦਾਸ ਨਗਰੀ ਦਾ ਉਹਨਾਂ ਨੇ ਗੱਲ ਕੀਤੀ ਹੈ ਕਿ ਇਸ ਨਗਰੀ ਦੇ ਵਿੱਚ ਕਿਸੇ ਵੀ ਚੀਜ਼ ਦੀ ਜਿਹੜੀ ਕਮੀ ਨਹੀਂ ਆ ਫਿਰ ਭਿਖਾਰੀ ਮਾਫੀਆ ਕਿਤੋਂ ਆਉਂਦਾ ਕੈਮਰਾਮੈਨ ਨੌਇਦਰ ਨਾਲ ਮਹਿਮਾਨ ਲਾਈ ਪੰਜਾਬੀ ਟੀਵੀ ਅੰਮ੍ਰਿਤਸਰ